ਬਾਈ ਲੱਖ ਰੁਪਏ ਖਰਚ ਕੇ ਤਿਆਰ ਕਰਵਾਇਆ ਇਹ ਖੂਬਸੂਰਤ ਟਰੈਕਟਰ ਹੁਣ ਪੰਜਾਬ ਤੋਂ ਕੈਨੇਡਾ ਜਾ ਰਿਹਾ ਹੈ, ਜਿਸ ਨੂੰ ਬੜੀਆਂ ਰੀਝਾਂ ਦੇ ਨਾਲ ਸ਼ਿੰਗਾਰਿਆ ਹੈ ਕੈਨੇਡਾ ਰਹਿੰਦੇ ਸ਼ੌਂਕੀ ਜੱਟ ਜੀਤਾ ਵੜੈਚ ਨੇ। ਖਾਸ ਗੱਲ ਇਹ ਹੈ ਕਿ ਟਰੈਕਟਰ 'ਚ ਟਰੱਕ ਦਾ ਇੰਜਣ ਫਿੱਟ ਕੀਤਾ ਗਿਆ ਹੈ ਤੇ ਹੁਣ ਜਦੋਂ ਇਹ ਜਹਾਜ਼ ਵਰਗਾ ਟਰੈਕਟਰ ਪੰਜਾਬ ਦੀਆਂ ਸੜਕਾਂ ਤੇ ਦੌੜਦਾ ਹੈ ਤਾਂ ਲੋਕ ਮੱਲੋ ਮੱਲੀ ਇਸ ਦੇ ਦੀਵਾਨੇ ਹੋ ਜਾਂਦੇ ਨੇ।
ਸ਼ੌਂਕ ਸੀ ਜੀ ਟਰੈਕਟਰ ਨੂੰ ਬਣਾਉਣ ਦਾ, ਤੇ ਇੱਥੋਂ ਟਰੈਕਟਰਾਂ 'ਚ ਵੀ ਗਏ ਸੀਗੇ ਤੇ ਯਾਰ ਯਾਰਾਂ ਦੋਸਤਾਂ ਨੇ ਵੀ ਬਣਾਏ ਸੀ। ਫਿਰ ਅਸੀਂ ਕਿਹਾ ਅਸੀਂ ਵੀ ਨਾਲ ਰਲਦੇ ਮਿਲਦੇ ਹੋਈਏ ਉਹਨਾਂ ਦੇ। ਖਾਸੀਅਤ ਬਿਲਕੁਲ ਹੀ ਇਹ ਵੱਖਰਾ। ਤੁਸੀਂ ਦੇਖ ਲਓ, ਤੁਸੀਂ ਕਿੰਨੇ ਟ- ਟਰੈਕਟਰਾਂ ਦੀਆਂ ਮੂਵੀਆਂ ਵਾਮੀਆਂ ਬਣਾਈਆਂ, ਤੁਹਾਨੂੰ ਵੀ ਇੱਦਾਂ ਦਾ ਟਰੈਕਟਰ ਨਹੀਂ ਮਿਲਿਆ ਹੋਣਾ ਕੋਈ ਵੀ। ਇਹ ਇੰਜਣ ਤੇ ਟਰੱਕ ਦਾ ਦੋ ਸੌ ਹਾਰਸ ਪਾਵਰ ਦਾ ਇਹ, ਤੇ ਲੰਮਾ ਦੋ ਫੁੱਟ, ਤੇ ਟਾਇਰ ਵੱਡੇ ਵੱਡੇ ਪਵਾਏ ਕਰਕੇ, ਜੇ ਛੋਟਾ ਹੁੰਦਾ ਤਾਂ ਟਾਇਰ ਲਾਗੇ ਲਾਗੇ ਬਹੁਤ ਕਲੋਜ਼ ਹੋਣੇ ਸੀ, ਸਹੀ ਨਹੀਂ ਲੱਗਣਾ ਸੀ ਇੰਨਾ। ਇੱਥੇ ਬਾਈਕ ਦੇ ਲਾਗੇ ਆ ਗਿਆ ਤੇ ਬਾਕੀ ਹਲੇ ਹਿਸਾਬ ਕਿਤਾਬ ਚੱਲਦਾ ਆ। ਟਰੈਕਟਰ ਤੇ ਤਕਰੀਬਨ ਸਾਰਾ ਕੁਝ ਹੀ ਖਾਸ ਹੀ ਆ, ਜਿਹੜੀ ਚੀਜ਼ ਪੁੱਛੋ ਦੇਖ ਲਓ ਖਾਸ ਹੀ ਆ। ਇੰਜਣ ਵੱਡਾ ਆ, ਫਿਰ ਸਾਰਾ ਕੁਝ ਆ। ਜਿਹੜੇ ਜਿਹੜੇ ਰੈਮ ਆ ਇਹਨਾਂ ਦੇ, ਰੈਮਾਂ 'ਚ ਤੁਹਾਨੂੰ ਖਾਬਾਂ ਦੇ ਨਟ ਨਹੀਂ ਦਿਸਣੇ, ਉਹ ਵੀ ਪਲੇਟਾਂ ਦੇ ਵਿੱਚ ਕਵਰ ਕੀਤੇ ਆ, ਕੋਈ ਨਟ ਨਹੀਂ ਦਿੰਦਾ ਉਹਨਾਂ 'ਚ। ਤੇ ਇੱਦਾਂ ਦੀਆਂ ਵੱਖਰੀਆਂ ਵੱਖਰੀਆਂ ਚੀਜ਼ਾਂ ਸਾਰੀਆਂ, ਬਾਹਰਲਾ ਸਮਾਨ ਬਹੁਤ ਲਾਇਆ। ਕੋਈ ਬਾਹਲਾ ਆਪਾਂ ਦੂਜੀ ਨਹੀਂ, ਕਰੋਮ ਕਰੂਮ ਨਹੀਂ ਇੰਨੀ ਲਾਈ ਇੱਥੇ, ਵੈਸੇ ਹੀ ਸਜਦਾ ਆ ਕਰੋਮ ਤੋਂ ਬਿਨਾਂ ਹੀ, ਨਹੀਂ ਤਾਂ ਆਮ ਜ਼ਿਆਦਾ ਕਰੋਮ ਲਾ ਕੇ ਸਜਾਉਂਦੇ। ਇਹ ਜੀ ਪੰਤਾਲੀ ਕੁ ਸੌ ਦੀਆਂ ਆਈਆਂ ਲਾਈਟਾਂ, ਤੇ ਜਿਹੜੀਆਂ ਰਿਮਾਂ ਵਿੱਚ ਆ ਉਹ ਦੋ ਹਜ਼ਾਰ ਦੀਆਂ ਆਈਆਂ। ਨੱਬੇ ਮਾਡਲ ਸੀਗਾ ਇਹ। ਤੇ ਬਾਕੀ ਜਿਹੜੀ ਉਹਨਾਂ ਮਰਗਾੜ ਮਰੂਡ ਵੀ ਆਪ ਹੀ ਤਿਆਰ ਕੀਤੇ ਆ, ਉਹ ਗਲੇ ਗੁਲੇ ਸੀਗੇ ਤੇ ਸ਼ੋਅ ਫਿਰ ਲੰਮੀ ਕਰਨੀ ਪਈ, ਉਹਦਾ ਕਰਕੇ ਉਹ ਵੀ ਨਵੀਂ ਤਿਆਰ ਕੀਤੀ ਆ। ਮੂੰਹ ਆ ਬਸ ਹਿੰਦੁਸਤਾਨ ਦਾ ਤੇ ਜਾਂ ਟੈਂਕੀ ਆ। ਟਰੱਕ ਦਾ ਇੰਜਣ ਟਰੱਕ ਦਾ ਇੰਜਣ ਲੰਮਾ ਹੁੰਦਾ ਨਾ, ਵੱਡਾ ਹੁੰਦਾ ਕਰਕੇ, ਤੇ ਉਹਦਾ ਕਰਕੇ ਲ- ਲੰਮਾ ਵੀ ਹੋ ਗਿਆ, ਫਿਰ ਸਜਦਾ ਵੀ ਆ। ਹਾਂਜੀ ਹਾਂਜੀ। ਤੇ ਲੈ ਕੇ ਤੇ ਬਾਹਰ ਹੀ ਜਾਣਾ ਇਹਨੂੰ, ਅਟਕ ਕੇ ਜਾਵਾਂਗੇ ਥੋੜ੍ਹਾ ਜਿਹਾ, ਇੱਥੇ ਵੀ ਸ਼ੌਂਕ ਪੂਰੇ ਕਰਨੇ। ਬਹੁਤ ਰੌਣਕ ਲੱਗਦੀ ਆ, ਜਿੰਨਾ ਝੂਠ ਬੋਲ ਲਓ ਨਹੀਂ ਬਾਬਾ, ਤੇ ਮੂਵੀਆਂ ਤੁਹਾਡੀਆਂ ਤੇ ਪਤਾ ਲੱਗ ਹੀ ਜਾਣਾ ਤੁਹਾਨੂੰ। ਜਿੱਦਾਂ ਦਾ ਇਹ ਲਿਆਂਦਾ ਉਦਾਂ ਤੇ ਬਾਹਰ ਗੱਡੀ 'ਚ ਜਾਈਦਾ ਹੈਗਾ, ਕਹਿਣਾ ਸਾਨੂੰ ਸ਼ਾਮ ਨੂੰ ਟਰੈਕਟਰ ਲੈ ਕੇ ਨਿਕਲ ਜਾਈਦਾ, ਟਰੈਕਟਰ ਦੇ ਨਾਲ ਜੀਪ ਆ, ਤੇ ਬਸ ਫਿਰ ਸ਼ਹਿਰ ਨੂੰ ਲੈ ਗਏ, ਗੇੜੀਆਂ ਦੇਈ ਜਿਹਦੀਆਂ ਨਾਲ ਖਾਈ ਪੀ ਜਾਈਦਾ, ਆਪਦਾ ਫਨ ਕਰੀ ਜਾਈ। ਤਿਆਰ ਹੋਣ ਨੂੰ ਇਹਨੂੰ ਆਪਣੇ ਟਰੈਕਟਰ ਨੂੰ ਤਾਂ ਲੱਗ ਗਿਆ ਢਾਈ ਕੁ ਸਾਲ। ਇਹ ਇਹਦੇ ਨਾਲ ਦਾ ਹੈ ਨਹੀਂ ਕੋਈ ਵੀ। ਜਿਨ੍ਹਾਂ ਨੇ ਬਣਾਏ ਆ ਉਹ ਆਪ ਮੈਨੂੰ ਕਹਿੰਦੇ ਆ, ਕਹਿੰਦੇ ਇਹ ਚੀਜ਼ ਵੱਖਰੀ ਆ। ਉਹਨਾਂ ਕੋਲ ਪੁਰਾਣੇ ਟਰੈਕਟਰ ਬਹੁਤ ਚੱਲਦੇ ਰਹੇ ਆ, ਤੇ ਉਹ ਵੀ ਕਹਿੰਦੇ ਇਹ ਵੱਖਰਾ ਹੀ ਡਿਜ਼ਾਈਨ ਆ, ਤੂੰ ਨਵਾਂ ਕਿੱਥੋਂ ਕੱਢ ਲਿਆ? ਮੈਂ ਕਿਹਾ ਹੁਣ ਸਾਰਿਆਂ ਕੋਲ ਇੱਕੋ ਜਿਹੇ ਤਾਂ ਹੋਈ ਜਾਂਦੇ ਆ। ਕੋਈ ਆਪ- ਆ- ਆ- ਸਾਡਾ ਪ੍ਰਾਹੁਣਾ ਆ ਨਾ, ਉਹਨੂੰ ਬਹੁਤ ਸ਼ੌਂਕ ਆ, ਉਹ ਕੱਢਦਾ ਡਿਜ਼ਾਈਨ, ਉਹਨੇ ਫਿਰ ਤਸੱਲੀਆਂ ਕਰਾ ਦੇਣੀਆਂ ਡਿਜ਼ਾਈਨ ਦੀ, ਢਵਾ ਢਵਾ ਟਰੈਕਟਰ ਬਣਾ ਤਾਂ ਢਾਈ ਸਾਲ ਲੱਗੇ। ਆਹ ਚੀਜ਼ ਬ- ਰਹਿਣ ਤੋਂ ਕੈਂਸਲ ਕਰੋ ਇਹਨੂੰ, ਢਾਹ ਦੋ, ਫਿਰ ਹੋਰ ਬਣਾ, ਹੋਰ ਬਣਾ, ਦੋ ਦੋ ਤਿੰਨ ਤਿੰਨ ਵਾਰੀ ਚੀਜ਼ਾਂ ਬਣੀਆਂ ਆ। ਪੈਸੇ ਵੀ ਤਾਂ ਵੱਧ ਹੀ ਲੱਗੇ ਆ। ਇਹ ਆਰਡਰ ਤੇ ਲੈ ਲਏ ਆ ਟਾਇਰ, ਉੱਦਾਂ ਮਿਲਦੇ ਨਹੀਂ ਸੀਗੇ ਇੰਨੇ ਚੌੜੇ। ਹਾਂਜੀ, ਉੱਦਾਂ ਤਾਂ ਜਦੋਂ ਆਪਾਂ ਸ਼ਿਪ ਲਈ ਤਿਆਰ ਕਰਦੇ ਤਾਂ ਦੋ ਕੁ ਮਹੀਨਿਆਂ 'ਚ ਪਹੁੰਚ ਜਾਂਦਾ, ਤੇ ਇਹਨੂੰ ਥੱਲੇ ਅਟ ਕੇ ਭੇਜਣਾ, ਜੀਪ ਪਹਿਲਾਂ ਭੇਜ ਦੇਣੀ। ਤਿਆਰੀਆਂ ਜੀ, ਇੱਥੇ ਲਈ ਫਿਰਦੇ ਲੋਕ ਟਰੈਕਟਰ ਕੱਢੀ ਫਿਰਦੇ ਆ। ਆਹ ਨਗਰ ਕੀਰਤਨ ਆ ਇੱਕ, ਪਤਾ ਨਹੀਂ ਆਹ ਚੌਦਾਂ ਤੇਰਾਂ, ਇੱਕ ਹੈਗਾ ਵੀਹ ਨੂੰ, ਵੀਹ ਵਾਲੇ ਤੇ ਤਾਂ ਮੈਂ ਪਹੁੰਚ ਜਾਣਾ, ਪਰ ਗੱਡੀਆਂ ਅਗਲੇ ਦੇ ਵਿੱਚ ਕੱਢਾਂਗੇ। ਨਹੀਂ, ਬੰਦੇ ਦੀ ਲੋੜ ਪੈਂਦੀ ਸੀਗੀ, ਫਿਰ ਦੱਸਣਾ ਕਈ ਕੁਛ ਕਰਨਾ, ਮਕੈਨਿਕ ਤੇ ਤਾਂ ਬੰਦਾ ਫਿਰ ਸਿਰ ਤੇ ਰਹਿ ਕੇ ਬਣਾਉਂਦਾ। ਆਪ ਲੱਗੇ ਉਹ ਦਿੰਦੇ ਨਹੀਂ ਸੀ, ਉਹ ਕਹਿੰਦੇ ਦੋ ਦਿਨ ਅਸੀਂ ਚਲਾਉਣਾ ਆ। ਅਸੀਂ ਕਿਹਾ ਫਿਰ ਮੇਲਾ ਤਾਂ ਤੁਸੀਂ ਲੁੱਟ ਲੈਣਾ, ਅਸੀਂ ਕਿਹਾ ਪਹਿਲਾਂ ਅਸੀਂ ਲੈ ਜਾਣਾ, ਤੇ ਲੈ ਗਏ ਅਸੀਂ ਆਪ ਹੀ ਚਲਾ ਕੇ।